ਉਸੀ ਦੇਖ ਰਹੇ ਹੋ ਸਾਡਾ ਟੂ ਦਾ ਪੁਆਇੰਟ ਚੈਨਲ ਇਸ ਚੈਨਲ ਇਹ ਤੁਹਾਨੂੰ ਸੀ ਸਾਡੇ ਇਸ ਚੈਨਲ ਦੇ ਪਲੇਟਫਾਰਮ ਤੇ ਅਸੀਂ ਤੁਹਾਨੂੰ ਜਿਹੜੀ ਪੰਜਾਬੀ ਅਲਫਾ ਚੈਨਲ ਤੋਂ ਬੋਲਨੇ ਗੌਤਮ ਬੁੱਧ ਜੀ ਦੀ ਅਕਸਰ ਤੋਂ ਅਨੁਵਰਸੀ ਸੁਣਾਈ ਕਿਉਂਕਿ ਅਸੀਂ ਖੁਦ ਵੀ ਉਹਨਾਂ ਤੋਂ ਬਾਤ ਕਰਵਾਉਂਦਾ ਗੌਤਮ ਬੁੱਧ ਜੀ ਨੂੰ ਬਹੁਤ ਕੋਸ਼ਿਸ਼ ਜਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਿਜਿੱਠਾਂਗਾ ਕਿ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਤੇ ਉਹਨੂੰ ਜਿਉਣ ਵਾਸਤੇ ਜ਼ਿੰਦਗੀ ਨੂੰ ਬੇਤੁਰਪਣਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਹੈਗਾ ਜਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਉਸ ਨੂੰ ਨੁਸ ਕਰ ਜਾਂਦੇ ਆ ਵਰਤ ਜਾਂਦੇ ਆ ਉਹਨਾਂ ਤੋਂ ਕਿਵੇਂ ਬਚਣਾ ਉਹ ਚੀਜ਼ਾਂ ਅਸੀਂ ਅਕਸਰ ਅਸੀਂ ਉਹਨਾਂ ਦੇ ਵਿਚਾਰਾਂ ਦੇ ਨਾਲ ਹੁੰਦੇ ਆ ਕਿ ਆਹ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ ਕਿ ਤੁਸੀਂ ਇੱਕ ਤੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਲੋ ਫਿਰ ਆਪਾਂ ਕਰਦੇ ਆ ਵੀਡੀਓ ਸ਼ੁਰੂ ਦੋਸਤੋ ਸਿਆਣੇ ਕਹਿੰਦੇ ਨੇ ਕਿ ਇਹ ਦੁਨੀਆ ਧੋਖਿਆਂ ਨਾਲ ਭਰੀ ਪਈ ਹੈ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਹੋ ਜਿਹਾ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਅਸੀਂ ਬਹੁਤ ਹੀ ਬੇਵੱਸ ਮਹਿਸੂਸ ਕਰਦੇ ਹਾਂ ਜਿਹੜਾ ਕੋਈ ਮਿਲਦਾ ਧੋਖਾ ਕਰਕੇ ਚਲਾ ਜਾਂਦਾ ਸਹੀ ਹੁੰਦੇ ਹੋਏ ਵੀ ਝੂਠੇ ਇਲਜ਼ਾਮ ਲੱਗਦੇ ਨੇ ਤੇ ਕਈ ਵਾਰ ਤਾਂ ਜ਼ਿੰਦਗੀ ਨੂੰ ਖਤਮ ਕਰਨ ਦੇ ਖਿਆਲ ਤੱਕ ਵੀ ਆ ਜਾਂਦੇ ਨੇ ਇਨ੍ਹਾਂ ਹਾਲਾਤਾਂ ਵਿੱਚੋਂ ਬਾਹਰ ਕਿਵੇਂ ਆਉਣਾ ਹੈ ਆਪਣੀਆਂ ਭਾਵਨਾਵਾਂ ਨੂੰ ਆਪਣੇ ਹੱਥ ਵਿੱਚ ਕਿਵੇਂ ਲੈਣਾ ਹੈ ਸੋ ਇਸ ਸੋਹਣੀ ਜੀ ਕਹਾਣੀ ਰਾਹੀਂ ਇੱਕ ਨਵਾਂ ਰਾਹ ਤਾਂ ਮਿਲੇਗਾ ਹੀ ਨਾਲ ਹੀ ਮੈਂ ਯਕੀਨ ਨਾਲ ਕਹਿ ਸਕਦਾ ਹਾਂ ਕੀ ਆਦੇ ਤੁਹਾਡੀ ਜ਼ਿੰਦਗੀ ਆਸਾਨ ਹੋਣ ਵਾਲੀ ਹੈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਤਾਂ ਕਿ ਕੋਈ ਵੀ ਗੱਲ ਅਧੂਰੀ ਨਾ ਰਹਿ ਜਾਵੇ ਕਿਉਂਕਿ ਅਧੂਰਾ ਗਿਆਨ ਵੀ ਖਤਰਨਾਕ ਸਾਬਤ ਹੁੰਦਾ ਹੈ ਸੋ ਸ਼ੁਰੂ ਕਰਦੇ ਹਾਂ ਇੱਕ ਵਿਅਕਤੀ ਦੂਰ ਦੇ ਇਲਾਕੇ ਤੋਂ ਯਾਤਰਾ ਕਰਕੇ ਗੌਤਮ ਬੁੱਧ ਨੂੰ ਮਿਲਣ ਆਇਆ ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਹ ਅੰਦਰੋਂ ਬਹੁਤ ਪਰੇਸ਼ਾਨ ਹੈ ਵਿਅਕਤੀ ਨੇ ਗੌਤਮ ਬੁੱਧ ਨੂੰ ਪ੍ਰਣਾਮ ਕੀਤਾ ਤੇ ਬੋਲਦੇ-ਬੋਲਦੇ ਰੋਣ ਲੱਗ ਪਿਆ ਮੈਨੂੰ ਇਨਸਾਫ ਚਾਹੀਦਾ ਹੈ ਉਹਨਾਂ ਨੀਚ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਮੇਸ਼ਾ ਦੀ ਤਰ੍ਹਾਂ ਗੌਤਮ ਬੁੱਧ ਸ਼ਾਂਤ ਬੈਠੇ ਹੋਏ ਸੀ। ਫਿਰ ਉਹਨਾਂ ਨੇ ਵਿਅਕਤੀ ਨੂੰ ਪਾਣੀ ਪਲਾਇਆ ਤੇ ਆਪਣੇ ਕੋਲ ਬਿਠਾਇਆ। ਫਿਰ ਪੁੱਛਿਆ, "ਭਾਈ, ਤੇਰੇ ਨਾਲ ਕੀ ਹੋਇਆ ਹੈ? ਜੋ ਤੂੰ ਇੰਨਾ ਬੇਚੈਨ ਹੈ?" ਮਹਾਤਮਾ ਦੀ ਮਿੱਠੀ ਆਵਾਜ਼ ਵਿੱਚ ਆਪਣਾਪਨ ਸੁਣ ਕੇ ਵਿਅਕਤੀ ਥੋੜਾ ਸ਼ਾਂਤ ਹੋਇਆ। ਕੋਈ ਦੇਰ ਸਾਹ ਲੈਣ ਤੋਂ ਬਾਅਦ ਉਹ ਬੋਲਿਆ ਕਿ ਚਾਰ ਲੋਕਾਂ ਨੇ ਮਿਲ ਕੇ ਮੇਰੇ ਨਾਲ ਵਪਾਰ ਵਿੱਚ ਵੱਡਾ ਧੋਖਾ ਕੀਤਾ ਹੈ। ਸਮਾਨ ਲਿਆ ਤੇ ਪੈਸੇ ਨਹੀਂ ਦਿੱਤੇ। ਜਦੋਂ ਮੈਂ ਪੈਸੇ ਮੰਗੇ ਤਾਂ ਕਹਿਣ ਲੱਗੇ ਤੂੰ ਸਮਾਨ ਦਿੱਤਾ ਹੀ ਕਦੋਂ ਐ ਉਲਟਾ ਸਾਡੇ ਤੋਂ ਅਡਵਾਂਸ ਲੈ ਲਿਆ ਹੁਣ ਵਿਆਜ ਸਮੇਤ ਪੈਸੇ ਵਾਪਸ ਕਰ ਉਹਨਾਂ ਲੋਕਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਝੂਠਾ ਸ਼ਬਦ ਕੀਤਾ ਮੇਰੀ ਬਹੁਤ ਬੇਇੱਜ਼ਤੀ ਹੋਈ ਉਸ ਵਿਅਕਤੀ ਨੇ ਕਿਹਾ ਹੁਣ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਹਰ ਜਗ੍ਹਾ ਉਹਨਾਂ ਦੇ ਚਿਹਰੇ ਸਾਹਮਣੇ ਆਉਂਦੇ ਰਹਿੰਦੇ ਨੇ ਮੈਂ ਚਾਹੁੰਦਾ ਵਾਂ ਕਿ ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲੇ ਮੈਨੂੰ ਇਨਸਾਫ਼ ਮਿਲੇ ਤਾਂ ਤੇ ਜਾ ਕੇ ਮੇਰਾ ਮਾਨ ਸ਼ਾਂਤ ਹੋਵੇਗਾ ਗੌਤਮ ਬੁੱਧ ਨੇ ਕਿਹਾ ਅੱਛਾ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਤਦ ਤੱਕ ਕੀ ਤੂੰ ਖੁਦ ਨੂੰ ਸਜ਼ਾ ਦਿੰਦਾ ਰਹੇਗਾ? ਵਿਅਕਤੀ ਨੇ ਕਿਹਾ ਪਰ ਅਜਿਹੇ ਲੋਕਾਂ ਨੂੰ ਤਾਂ ਸਜ਼ਾ ਮਿਲਣੀ ਹੀ ਚਾਹੀਦੀ ਹੈ। ਨਹੀਂ ਤਾਂ ਇਹ ਲੋਕ ਹੋਰਾਂ ਨੂੰ ਏਦਾਂ ਹੀ ਲੁੱਟਦੇ ਰਹਿਣਗੇ। ਗੌਤਮ ਬੁੱਧ ਮੁਸਕਰਾਏ ਤੇ ਬੋਲੇ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ। ਫਿਰ ਤੂੰ ਹੀ ਦੱਸੀਂ ਕਿ ਤੈਨੂੰ ਕੀ ਕਰਨਾ ਚਾਹੀਦਾ ਹੈ। ਵਿਅਕਤੀ ਸੰਤੁਸ਼ਟ ਨਹੀਂ ਸੀ ਪਰ ਚੁੱਪ ਰਿਹਾ। ਕਹਾਣੀ ਸੁਣਾਉਂਦੇ ਗੌਤਮ ਬੁੱਧ ਕਹਿਣ ਲੱਗੇ ਇੱਕ ਵਾਰ ਇੱਕ ਸੈਨਿਕ ਜੰਗਲ ਤੋਂ ਗੁਜ਼ਰਿਆ ਸੀ। ਅਚਾਨਕ ਉਸਦੀ ਕਮਰ ਵਿੱਚ ਬਹੁਤ ਤੇਜ਼ ਚੁਬਨ ਹੋਈ ਦਰਦ ਇੰਨਾ ਤੇਜ਼ ਸੀ ਕਿ ਸੈਨਿਕ ਡਿੱਗ ਪਿਆ ਉਸਨੇ ਹੋਸ਼ ਸੰਭਾਲ ਲਿਆ ਤਾਂ ਦੇਖਿਆ ਕਿ ਉਹਦੀ ਕਮਰ ਵਿੱਚ ਤੀਰ ਘੁਸਿਆ ਹੋਇਆ ਹੈ ਤੇ ਕੱਪੜੇ ਖੂਨ ਨਾਲ ਭਿੱਜ ਰਹੇ ਨੇ ਤਦ ਹੀ ਉਸ ਸੈਨਿਕ ਦੇ ਸਾਹਮਣੋਂ ਇੱਕ ਸ਼ਿਕਾਰੀ ਭੱਜ ਕੇ ਨਿਕਲਿਆ ਸੈਨਿਕ ਤੁਰੰਤ ਸਮਝ ਗਿਆ ਕਿ ਉਸ ਸ਼ਿਕਾਰੀ ਦਾ ਹੀ ਤੀਰ ਮੈਨੂੰ ਲੱਗਾ ਹੈ ਸੈਨਿਕ ਉਸ ਸ਼ਿਕਾਰੀ ਦੀ ਦਿਸ਼ਾ ਵਿੱਚ ਚੱਲਣ ਲੱਗਾ ਪਰ ਤੀਰ ਤੇ ਉਸਦੀ ਸੱਟ ਦੇ ਚਲਦੇ ਤੁਰਨਾ ਵੀ ਬਹੁਤ ਮੁਸ਼ਕਲ ਹੋ ਰਿਹਾ ਸੀ ਫिराਕਰ ਸੈਨਿਕ ਉੱਥੇ ਹੀ ਡਿੱਗ ਪਿਆ। ਐਨੇ ਵਿੱਚ ਉਥੋਂ ਇੱਕ ਵੈਦ ਲੰਘ ਰਿਹਾ ਸੀ। ਉਸਨੇ ਝਟ ਸੈਨਿਕ ਦਾ ਤੀਰ ਕੱਢਿਆ ਤੇ ਉਹਦਾ ਇਲਾਜ ਕਰਨ ਲੱਗਾ। ਪਰ ਤੀਰ ਨਿਕਲਦੇ ਹੀ ਸੈਨਿਕ ਉੱਠਿਆ ਤੇ ਜਾਣ ਲੱਗਾ। ਵੈਦ ਨੇ ਕਿਹਾ ਭਾਈ ਸਾਹਿਬ ਪਹਿਲਾਂ ਇਲਾਜ ਤਾਂ ਹੋਣ ਦਿਓ ਨਹੀਂ ਤਾਂ ਤੁਹਾਡੇ ਪੂਰੇ ਸਰੀਰ ਵਿੱਚ ਜ਼ਹਿਰ ਫੈਲ ਜਾਵੇਗਾ। ਪਰ ਜ਼ਖਮੀ ਸੈਨਿਕ ਗੁੱਸੇ ਨਾਲ ਬੋਲਿਆ ਕਿ ਨਹੀਂ ਪਹਿਲਾਂ ਮੈਂ ਉਸ ਕਾਇਰ ਨੂੰ ਲੱਭਣਾ ਹੈ ਜਿਨੇ ਮੇਰੇ ਉੱਪਰ ਇਹ ਤੀਰ ਚਲਾਇਆ ਤੇ ਮਦਦ ਲਈ ਰੁਕਿਆ ਵੀ ਨਹੀਂ। ਮੈਂ ਪਹਿਲਾਂ ਉਸਨੂੰ ਸਜ਼ਾ ਦਵਾਵਾਂਗਾ ਫਿਰ ਹੀ ਇਲਾਜ ਕਰਾਵਾਂਗਾ ਵੈਦ ਨੇ ਬਹੁਤ ਸਮਝਾਇਆ ਕਿ ਹਾਲੇ ਸਿਰਫ ਤੀਰ ਨਿਕਲਿਆ ਹੈ ਜੇਕਰ ਥੋੜਾ ਜਿਹਾ ਵੀ ਜ਼ਹਿਰ ਅੰਦਰ ਰਹਿ ਗਿਆ ਤਾਂ ਪੂਰੇ ਸਰੀਰ ਵਿੱਚ ਫੈਲ ਜਾਵੇਗਾ ਤੇਰੀ ਜਾਨ ਵੀ ਜਾ ਸਕਦੀ ਹੈ ਗੌਤਮ ਬੁੱਧ ਅੱਗੇ ਕਹਿਣ ਲੱਗੇ ਪਰ ਉਹ ਸੈਨਿਕ ਗੁੱਸੇ ਦੀ ਅੱਗ ਵਿੱਚ ਅੰਨਾਂ ਤੇ ਬਹਿਰਾ ਹੋ ਚੁੱਕਿਆ ਸੀ ਸ਼ਿਕਾਰੀ ਦੀ ਤਲਾਸ਼ ਵਿੱਚ ਉਹ ਕਾਫੀ ਦੇਰ ਤੱਕ ਜੰਗਲ ਵਿੱਚ ਭਟਕਦਾ ਰਿਹਾ ਤੇ ਅੰਤ ਵਿੱਚ ਜ਼ਹਿਰ ਫੈਲਣ ਦੇ ਕਾਰਨ ਉਸ ਦੀ ਮੌਤ ਹੋ ਗਈ ਇੱਕ ਕਹਾਣੀ ਸੁਣਾ ਕੇ ਗੌਤਮ ਬੁੱਧ ਨੇ ਉਸ ਵਿਅਕਤੀ ਤੋਂ ਅਜੀਬ ਜਿਹਾ ਸਵਾਲ ਪੁੱਛਿਆ ਅੱਛਾ ਇਹ ਦੱਸੋ ਕਿ ਸੈਨਿਕ ਨੂੰ ਕਿੰਨੇ ਤੀਰ ਲੱਗੇ ਸੀ ਵਿਅਕਤੀ ਨੇ ਸੋਚ ਕੇ ਕਿਹਾ ਉਹ ਸੈਨਿਕ ਨੂੰ ਤਾਂ ਇੱਕ ਹੀ ਤੀਰ ਲੱਗਿਆ ਸੀ ਗੌਤਮ ਬੁੱਧ ਨੇ ਕਿਹਾ ਹਾਂ ਸ਼ਿਕਾਰੀ ਨੇ ਸੈਨਿਕ ਨੂੰ ਇੱਕ ਹੀ ਤੀਰ ਮਾਰਿਆ ਸੀ ਪਰ ਉਹ ਸੈਨਿਕ ਵਾਰ-ਵਾਰ ਖੁਦ ਨੂੰ ਗੁੱਸੇ ਤੇ ਬਦਲੇ ਦੀ ਭਾਵਨਾ ਦੇ ਜ਼ਹਿਰੀਲੇ ਬਾਣ ਮਾਰਦਾ ਰਿਹਾ ਆਪਣੇ ਵਿਚਾਰਾਂ ਤੇ ਭਾਵਨਾਵਾਂ ਨਾਲ ਖੁਦ ਨੂੰ ਜ਼ਖਮੀ ਕਰਦਾ ਰਿਹਾ ਗੌਤਮ ਬੁੱਧ ਕਹਿੰਦੇ ਨੇ ਦੂਜਾ ਤੀਰ ਤਾਂ ਪਹਿਲੇ ਨਾਲੋਂ ਵੀ ਵੱਧ ਕਸ਼ਟਕਾਰੀ ਸੀ ਕਿਉਂਕਿ ਸੈਨਿਕ ਉਹ ਖੁਦ ਨੂੰ ਹੀ ਮਾਰ ਰਿਹਾ ਸੀ ਬੁੱਧ ਕਹਿੰਦੇ ਨੇ ਕਿ ਸਾਨੂੰ ਸਾਡੇ ਗੁੱਸੇ ਦੇ ਲਈ ਦੰਡ ਨਹੀਂ ਮਿਲਦਾ ਬਲਕਿ ਸਾਡਾ ਗੁੱਸਾ ਹੀ ਸਾਨੂੰ ਦੰਡ ਦਿੰਦਾ ਹੈ ਗੌਤਮ ਬੁੱਧ ਨੇ ਕਿਹਾ ਇਸ ਸੰਸਾਰ ਵਿੱਚ ਸਭ ਕੁਝ ਬਦਲਦਾ ਰਹਿੰਦਾ ਹੈ ਅਸਥਿਰਤਾ ਦੇ ਕਾਰਨ ਸਾਡੇ ਸਭ ਦੇ ਜੀਵਨ ਵਿੱਚ ਕਦੇ ਨਾ ਕਦੇ ਤਕਲੀਫ ਹੁੰਦੀ ਹੈ ਕਦੇ ਅਚਾਨਕ ਨੁਕਸਾਨ ਹੁੰਦਾ ਹੈ ਕਦੇ ਸਾਡੇ ਤੋਂ ਗਲਤੀ ਹੁੰਦੀ ਹੈ ਕਦੇ ਸਾਡੇ ਤੇ ਝੂਠੇ ਦੋਸ਼ ਲੱਗਦੇ ਨੇ ਕਦੇ ਸਾਨੂੰ ਕੋਈ ਛੱਡ ਕੇ ਚਲਾ ਜਾਂਦਾ ਹੈ ਪਰ ਇਸ ਨੂੰ ਵਾਰ-ਵਾਰ ਯਾਦ ਕਰਦੇ ਰਹਿਣਾ ਤੇ ਖੁਦ ਦੁਖੀ ਹੋਣਾ ਇਨਸਾਨ ਨੂੰ ਅਸਲ ਘਟਨਾ ਤੋਂ ਕਿਤੇ ਵੱਧ ਦੁੱਖ ਪਹੁੰਚਾਉਂਦਾ ਹੈ ਤਕਲੀਫ ਦਾ ਆਉਣਾ ਤਾਂ اٹਲ ਹੈ ਪਰ ਦੁਖੀ ਰਹਿਣਾ ਪੂਰੀ ਤਰ੍ਹਾਂ ਤੁਹਾਡੀ ਮਰਜ਼ੀ ਹੈ ਫਿਰ ਵਿਅਕਤੀ ਨੇ ਪੁੱਛਿਆ ਕਿ ਮਹਾਤਮਾ ਜੀ ਮਨ ਪੁਰਾਣੀਆਂ ਗੱਲਾਂ ਨੂੰ ਛੱਡ ਨਹੀਂ ਪਾਉਂਦਾ ਬੁਰੀਆਂ ਭਾਵਨਾਵਾਂ ਵਾਰ-ਵਾਰ ਹਾਵੀ ਹੋ ਜਾਂਦੀਆਂ ਨੇ ਗੌਤਮ ਬੁੱਧ ਕਹਿੰਦੇ ਨੇ ਕਿ ਜਿਹਦੇ ਮਨ ਵਿੱਚ ਤ੍ਰਿਸ਼ਨਾ ਪੈਦਾ ਹੋ ਜਾਵੇ ਕਿ ਅਜਿਹਾ ਹੀ ਹੋਣਾ ਚਾਹੀਦਾ ਹੈ ਮੈਨੂੰ ਤਾਂ ਇਹੀ ਚਾਹੀਦਾ ਹੈ ਤਾਂ ਫਿਰ ਉਸ ਨੂੰ ਬ੍ਰਹਿਮੰਡ ਦੇ ਸਾਰੇ ਦੇਵਤੇ ਵੀ ਦੁੱਖ ਤੋਂ ਬਚਾ ਨਹੀਂ ਸਕਦੇ ਇਹ ਤ੍ਰਿਸ਼ਨਾ ਕਠਨ ਅਨਭਵਾਂ ਤੋਂ ਬਚਣ ਦੀ ਸਰੀਰਕ ਸੁੱਖ ਪਾਉਣ ਦੀ ਬਦਲਾ ਲੈਣ ਦੀ ਜਾਂ ਵੱਧ ਤੋਂ ਵੱਧ ਧਨ ਸੰਪਤੀ ਪਾਉਣ ਦੀ ਹੋ ਸਕਦੀ ਹੈ ਗੌਤਮ ਬੁੱਧ ਕਹਿੰਦੇ ਨੇ ਕਿ ਕੋਈ ਵੀ ਕਾਰਨ ਇੰਨਾ ਵੱਡਾ ਨਹੀਂ ਕਿ ਤੁਸੀਂ ਵਿਚਾਰਾਂ ਨਾਲ ਖੁਦ ਨੂੰ ਝੋਟ ਪਹੁੰਚਾਓ ਹੁਣ ਤੱਕ ਤੁਸੀਂ ਜਾਣਦੇ ਨਹੀਂ ਸੀ ਸਮਝਦਾਰ ਇਨਸਾਨ ਗਲਤੀ ਨੂੰ ਵਾਰ-ਵਾਰ ਨਹੀਂ ਦੁਹਰਾਉਂਦਾ ਦ੍ਰਿੜ ਇਰਾਦੇ ਤੇ ਯਤਨਾਂ ਦੇ ਸਦਕਾ ਜਨਮਾਂ ਤੋਂ ਪਈਆਂ ਬੁਰੀਆਂ ਆਦਤਾਂ ਵੀ ਤਿਆਗ ਦਿੰਦਾ ਹੈ ਮਹਾਤਮਾ ਬੁੱਧ ਵਿਅਕਤੀ ਨੂੰ ਸਮਝਾਉਣ ਲਈ ਕਹਿੰਦੇ ਨੇ ਕਿ ਬੁਰਾ ਇਨਸਾਨ ਕਦੇ ਖੁਦ ਨੂੰ ਬਿਹਤਰ ਬਣਾਉਣ ਦਾ ਯਤਨ ਹੀ ਨਹੀਂ ਕਰਦਾ ਇਸ ਲਈ ਉਹ ਬੁਰੇ ਗੁਣਾਂ ਨੂੰ ਛੱਡ ਨਹੀਂ ਪਾਉਂਦਾ ਇਹੀ ਬੁਰੇ ਗੁਣ ਆਖਰ ਵਿੱਚ ਉਸ ਨੂੰ ਸਜ਼ਾ ਦਿੰਦੇ ਨੇ ਇਸ ਲਈ ਤੁਹਾਨੂੰ ਬਦਲੇ ਦੀ ਭਾਵਨਾ ਤੇ ਅਸਮਰਥ ਹੋਣ ਦੀ ਭਾਵਨਾ ਛੱਡ ਕੇ ਆਪਣੇ ਵਰਤਮਾਨ ਤੇ ਕੰਮ ਕਰਨਾ ਚਾਹੀਦਾ ਹੈ ਅਜਿਹਾ ਕਰਨ ਨਾਲ ਆਪਣੇ ਆਪ ਸਹੀ ਰਸਤਾ ਨਿਕਲ ਆਵੇਗਾ ਗੌਤਮ ਬੋਧ ਨੇ ਕਿਹਾ ਹੁਣ ਵਰਤਮਾਨ ਤੇ ਧਿਆਨ ਦਿਓ ਤੇ ਮਨ ਨੂੰ ਸ਼ਾਂਤ ਹੋ ਕੇ ਸਿਰਫ ਦੇਖੋ ਇਹ ਯਤਨ ਤੁਹਾਨੂੰ ਕਰਨਾ ਹੀ ਹੋਵੇਗਾ ਕਿਉਂਕਿ ਸਾਡੇ ਖੁਦ ਦੇ ਇਲਾਵਾ ਸਾਡਾ ਕੋਈ ਉਧਾਰ ਨਹੀਂ ਕਰ ਸਕਦਾ ਸਾਨੂੰ ਮਨ ਨੂੰ ਜਿੱਤਣ ਦੇ ਰਸਤੇ ਤੇ ਖੁਦ ਹੀ ਚੱਲਣਾ ਹੋਵੇਗਾ ਹੁਣ ਸਿੱਖਿਆ ਸਮਝ ਗਏ ਅੰਤਰਮਨ ਤੋਂ ਸ਼ਿਕਾਇਤਾਂ ਮਿਟਾਓ ਦੋਸਤੋ ਕਿਸੇ ਨਾ ਕਿਸੇ ਮਾਤਰਾ ਵਿੱਚ ਅਸੀਂ ਆਪਣੇ ਅਵਚੇਤਨ ਮਨ ਵਿੱਚ ਕਈ ਸਾਰੀਆਂ ਸ਼ਿਕਾਇਤਾਂ ਲਈ ਬੈਠੇ ਰਹਿੰਦੇ ਹਾਂ ਜਿਸ ਕਾਰਨ ਅਸੀਂ ਚਾਹੁੰਦੇ ਹੋਏ ਵੀ ਖੁਸ਼ ਨਹੀਂ ਰਹਿ ਪਾਉਂਦੇ ਛੋਟੀ ਜੀ ਗੱਲ ਸਾਨੂੰ ਉਦਾਸ ਕਰ ਦਿੰਦੀ ਹੈ ਸਾਡਾ ਸੁਭਾਅ ਅਜੀਹਾ ਹੋਣਾ ਚਾਹੀਦਾ ਹੈ ਕਿ ਅਸੀਂ ਬੱਚਿਆਂ ਦੀ ਤਰ੍ਹਾਂ ਬਿਨਾਂ ਕਾਰਨ ਹੀ ਖੁਸ਼ ਰਹਿ ਸਕੀਏ ਛੋਟੀਆਂ-ਛੋਟੀਆਂ ਗੱਲਾਂ ਸਾਨੂੰ ਊਰਜਾ ਤੇ ਖੁਸ਼ੀ ਨਾਲ ਭਰ ਸਕਣ ਜਿਸ ਦਾ ਅਜੀਹਾ ਸੁਭਾਅ ਹੁੰਦਾ ਹੈ ਉਸ ਦਾ ਸਰੀਰ ਤੇ ਮਨ ਹਮੇਸ਼ਾ ਊਰਜਾਵਾਨ ਰਹਿੰਦਾ ਹੈ ਬੁੱਧੀ ਤੇਜ਼ ਚੱਲਦੀ ਹੈ ਉਹ ਸੋਖ-ਦੋਖ ਵਿੱਚ ਅਡੋਲ ਰਹਿੰਦਾ ਹੈ ਤੇ ਉਹ ਜਲਦੀ ਬਿਮਾਰ ਵੀ ਨਹੀਂ ਪੈਂਦਾ ਦੂਸਰਾ ਲੈਸਨ ਸਵੀਕਾਰ ਕਰਨਾ ਮਹਾਨਤਾ ਦੀ ਸ਼ੁਰੂਆਤ ਹੈ ਜਿਨੇ ਵੀ ਮਹਾਨ ਲੋਕ ਹੋਏ ਨੇ ਇਹਨਾਂ ਸਭ ਦੇ ਜੀਵਨ ਵਿੱਚ ਨਾ ਇਨਸਾਫੀ ਗਲਤੀ ਤੇ ਕਸ਼ਟ ਰਿਹਾ ਹੀ ਹੈ ਇਹਨਾਂ ਨੇ ਸਭ ਤੋਂ ਪਹਿਲਾਂ ਅਨਹੋਣੀ ਨੂੰ ਸਵੀਕਾਰ ਕੀਤਾ ਕਿ ਹਾਂ ਅਜਿਹਾ ਹੈ ਹੁਣ ਮੈਂ ਇਸ ਦੇ ਬਾਵਜੂਦ ਸ਼ਾਂਤ ਤੇ ਅਡੋਲ ਰਹਿ ਕੇ ਉਦਮ ਕਰਨਾ ਹੈ ਯਤਨ ਕਰਨਾ ਹੈ ਵਰਤਮਾਨ ਵਿੱਚ ਜਿਉਣਾ ਹੈ ਦਰਦ ਕਮੀ ਤੇ ਗਲਤੀ ਨੂੰ ਸਵੀਕਾਰ ਕਰਨ ਨਾਲ ਮਹਾਨਤਾ ਤੇ ਵਰਤਮਾਨ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਅਸੀਂ ਆਪਣੇ ਜੀਵਨ ਵਿੱਚ ਆਉਣ ਵਾਲੇ ਦੁੱਖ ਅਪੂਰਨਤਾ ਤੇ ਭੁੱਲਾਂ ਨੂੰ ਮੰਨ ਲੈਂਦੇ ਹਾਂ ਤਦ ਹੀ ਅਸੀਂ ਸੱਚੇ ਅਰਥਾਂ ਵਿੱਚ ਸਮਝਦਾਰ ਬਣ ਸਕਦੇ ਹਾਂ ਇਹ ਭਾਵਨਾ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਹਰ ਚੁਣੌਤੀ ਵਿੱਚੋਂ ਕੁਝ ਸਿੱਖਣਾ ਹੈ ਤੇ ਆਪਣੇ ਆਪ ਨੂੰ ਨਿੱਜੀ ਤੌਰ ਤੇ ਕਿਵੇਂ ਬਿਹਤਰ ਬਣਾਉਣਾ ਹੈ ਇਸ ਲਈ ਉਹ ਪਹਿਲਾ ਕਦਮ ਹੈ ਜਿਸ ਨਾਲ ਅਸੀਂ ਮਹਾਨਤਾ ਦੀ ਦਿਸ਼ਾ ਵੱਲ ਅੱਗੇ ਵਧ ਸਕਦੇ ਹਾਂ ਤੇ ਆਪਣੇ ਵਰਤਮਾਨ ਨੂੰ ਸਥਿਰ ਤੇ ਮਜ਼ਬੂਤ ਬਣਾਉਣ ਦੀ ਯਾਤਰਾ ਸ਼ੁਰੂ ਕਰ ਸਕਦੇ ਆ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਕਿਸੇ ਮੁਸ਼ਕਲ ਦਾ ਸਾਹਮਣਾ ਕਰੋ ਤਾਂ ਯਾਦ ਰੱਖਿਓ ਕਿ ਇਹੀ ਸਮਾਂ ਹੈ ਸਵੈ ਵਿਕਾਸ ਤੇ ਬਿਹਤਰ ਜੀਵਨ ਦੀ ਸ਼ੁਰੂਆਤ ਕਰਨ ਦਾ। ਆਪਣੀਆਂ ਕਮਜ਼ੋਰੀਆਂ ਨੂੰ ਆਪਣੀ ਤਾਕਤ ਬਣਾਓ ਤੇ ਹਰ ਦਿਨ ਨੂੰ ਇੱਕ ਨਵੇਂ ਆਰੰਭ ਵਾਂਗ ਜਿਓ। ਇਹੀ ਸੱਚੀ ਮਹਾਨਤਾ ਦੀ ਰਾਹਦਾਰੀ ਹੈ। ਸੋ ਦੋਸਤੋ ਉਮੀਦ ਹੈ ਕਿਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜੀਵਨ ਯਾਤਰਾ ਵਿੱਚ ਇਸ ਨੂੰ ਲਾਗੂ ਕਰੋਗੇ ਤੇ ਜ਼ਿੰਦਗੀ ਦੇ ਰਾਹਾਂ ਨੂੰ ਆਸਾਨ ਬਣਾਉਂਦੇ ਜਾਓਗੇ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਸ਼ੁਕਰੀਆ ਤੁਸੀਂ ਸਾਡੇ YouTube ਦਾ ਪੌਇੰਟ ਚੈਨਲ ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ ਅਮੀਰ ਕਰਦੇ ਹਾਂ ਕਿ ਤੁਹਾਨੂੰ ਵੀ ਗੋਤਮਪੁਰ ਦੀ YouTube ਚੈਨਲ ਚੰਗੇ ਲੱਗਦੇ ਹੋਣਗੇ ਚਿਕਾ ਤੁਹਾਨੂੰ ਹੋਗਾ ਤੁਮ ਬੁੱਧੀਜੀਤੀ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਬਤੁ ਬਤੋਂ ਦੁਕਾਨ ਤੱਕ ਤੁਹਾਨੂੰ ਬੁੱਧੀਜੀਤੀ ਰਿਹਾ ਚੰਗਾ ਉਹ ਜ਼ਰੂਰ ਪਹੁੰਚਾ ਤੇ ਮੈਂ ਤੁਹਾਡਾ ਦੋਸਤ ਮਿਲਧਰ ਅਮਰ ਦਾ ਸੁਣੋ ਬਹੁਤ ਵੀਡੀਓ ਬੱਚ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਧੰਨਵਾਦ ਇਸ